Armenia 'ਚ 10 ਤੋਂ 15 ਭਾਰਤੀ ਨੌਜਵਾਨਾਂ ਨੇ ਏਜੰਟਾਂ ਦੀ ਧੋਖਾਧੜੀ ਕਾਰਨ ਫਸੇ ਹੋਣ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਹੈ। ਇਹ ਵੀਡੀਓ 'ਚ ਨੌਜਵਾਨ ਮਦਦ ਦੀ ਗੁਹਾਰ ਲਗਾ ਰਹੇ ਨੇ। ਇਹਨਾਂ ਨੌਜਵਾਨਾਂ ਨੂੰ ਠੱਗ ਏਜੰਟਾਂ ਦੁਆਰਾ ਭਰਮਾਇਆ ਗਿਆ ਤੇ ਧੋਖਾ ਦਿੱਤਾ ਗਿਆ। ਦਰਅਸਲ ਏਜੰਟਾਂ ਨੇ ਉਹਨਾਂ ਨੂੰ ਬਿਹਤਰ ਮੌਕੇ ਲਈ ਯੂਰਪ ਭੇਜਣ ਦਾ ਵਾਅਦਾ ਕੀਤਾ, ਪਰ ਨੌਜਵਾਨਾਂ ਦਾ ਭਵਿੱਖ ਚੰਗਾ ਬਣਨ ਦੀ ਬਜਾਏ ਉਹ Armenia ਦੀ ਜੇਲ੍ਹ 'ਚ ਫਸ ਗਏ ਨੇ। Armenia 'ਚ 10 ਤੋਂ 15 ਭਾਰਤੀ ਨੌਜਵਾਨਾਂ ਨੇ ਏਜੰਟਾਂ ਦੀ ਧੋਖਾਧੜੀ ਕਾਰਨ ਫਸੇ ਹੋਣ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਹੈ। ਇਹ ਵੀਡੀਓ 'ਚ ਨੌਜਵਾਨ ਮਦਦ ਦੀ ਗੁਹਾਰ ਲਗਾ ਰਹੇ ਨੇ। ਇਹਨਾਂ ਨੌਜਵਾਨਾਂ ਨੂੰ ਠੱਗ ਏਜੰਟਾਂ ਦੁਆਰਾ ਭਰਮਾਇਆ ਗਿਆ ਤੇ ਧੋਖਾ ਦਿੱਤਾ ਗਿਆ। ਦਰਅਸਲ ਏਜੰਟਾਂ ਨੇ ਉਹਨਾਂ ਨੂੰ ਬਿਹਤਰ ਮੌਕਿਆਂ ਲਈ ਯੂਰਪ ਭੇਜਣ ਦਾ ਵਾਅਦਾ ਕੀਤਾ, ਪਰ ਨੌਜਵਾਨਾਂ ਦਾ ਭਵਿੱਖ ਚੰਗਾ ਬਣਨ ਦੀ ਜਗ੍ਹਾ ਉਹ Armenia ਦੀ ਜੇਲ੍ਹ 'ਚ ਫਸ ਗਏ ਨੇ। ਹੁਣ ਨੌਜਵਾਨਾਂ ਦੀ ਮਦਦ ਦੀ ਗੁਹਾਰ ਲਈ ਵਾਇਰਲ ਵੀਡੀਓ ਕਲਿੱਪ ਸੰਸਦ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਕੋਲ ਪਹੁੰਚੀ ਤਾਂ ਉਹਨਾਂ ਤੁਰੰਤ ਇਸ ਤੇ ਕਾਰਵਾਈ ਕਰਦਿਆਂ ਵਿਦੇਸ਼ ਮੰਤਰਾਲੇ ਤੇ ਭਾਰਤੀ ਦੂਤਾਵਾਸ ਨੂੰ ਇਸ ਮਾਮਲੇ ਦੀ ਜਾਂਚ ਕਰਨ ਤੇ ਇਹਨਾਂ ਨੌਜਵਾਨਾਂ ਦੀ ਹਰ ਸੰਭਵ ਸਹਾਇਤਾ ਕਰਨ ਦੇ ਨਿਰਦੇਸ਼ ਦਿੱਤੇ ਨੇ। ਇਸ ਮੌਕੇ ਸੰਤ ਸੀਚੇਵਾਲ ਨੇ ਇਸ ਕਲਿੱਪ ਨੂੰ ਆਪਣੇ ਸੋਸ਼ਲ ਮੀਡੀਆ ਤੇ ਸਾਂਝਾ ਕਰਦਿਆਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਇਸ ਕਲਿੱਪ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਤਾਂ ਜੋ ਇਹਨਾਂ ਨੌਜਵਾਨਾਂ ਦੇ ਪਰਿਵਾਰਕ ਮੈਂਬਰਾਂ ਦਾ ਪਤਾ ਲਗਾਇਆ ਜਾ ਸਕੇ। ਉਹਨਾਂ ਕਿਹਾ ਕਿ ਏਜੰਟ ਸਾਡੇ ਨੌਜਵਾਨਾਂ ਦੀਆਂ ਇੱਛਾਵਾਂ ਤੇ ਕਮਜ਼ੋਰੀਆਂ ਦਾ ਲਗਾਤਾਰ ਫਾਇਦਾ ਉਠਾ ਰਹੇ ਨੇ ਤੇ ਉਹਨਾਂ ਨੂੰ ਫਸਾਇਆ ਜਾ ਰਿਹਾ ਹੈ। ਸੰਤ ਸੀਚੇਵਾਲ ਨੇ ਸਰਕਾਰ ਨੂੰ ਅਜਿਹੇ ਏਜੰਟਾਂ ਤੇ ਸ਼ਿਕੰਜਾ ਕੱਸਣ ਦੀ ਅਪੀਲ ਕੀਤੀ ਜੋ ਭਵਿੱਖ 'ਚ ਅਜਿਹੇ ਦੁਖਾਂਤ ਨੂੰ ਰੋਕਣ ਲਈ ਸਾਡੇ ਨੌਜਵਾਨਾਂ ਦੀਆਂ ਇੱਛਾਵਾਂ ਤੇ ਕਮਜ਼ੋਰੀਆਂ ਦਾ ਫਾਇਦਾ ਉਠਾ ਰਹੇ ਨੇ। ਇਸ ਤੋਂ ਇਲਾਵਾ ਇਹ ਮਾਮਲਾ ਮਨੁੱਖੀ ਤਸਕਰੀ ਤੇ ਸ਼ੋਸ਼ਣ ਨਾਲ ਵੀ ਜੁੜਿਆ ਹੋਇਆ ਹੈ। ਟਰੈਵਲ ਏਜੰਟ ਅਜਿਹੇ ਨੌਜਵਾਨ ਲੜਕੇ ਲੜਕੀਆਂ ਨੂੰ ਨਿਸ਼ਾਨਾ ਬਣਾ ਰਹੇ ਨੇ ਜਿਨ੍ਹਾਂ ਦੀਆਂ ਇੱਛਾਵਾਂ ਤੇ ਕਮਜ਼ੋਰੀਆਂ ਦਾ ਫਾਇਦਾ ਉਠਾ ਕੇ ਉਹਨਾਂ ਨੂੰ ਵਿਦੇਸ਼ਾਂ 'ਚ ਬੁਰੀ ਤਰ੍ਹਾਂ ਫਸਾਇਆ ਜਾ ਰਿਹਾ ਹੈ। ਸੰਤ ਬਲਬੀਰ ਸਿੰਘ ਸੀਚੇਵਾਲ ਵਿਦੇਸ਼ਾਂ 'ਚ ਫਸੇ ਭਾਰਤੀਆਂ ਦੀ ਮਦਦ ਲਈ ਲਗਾਤਾਰ ਉਪਰਾਲੇ ਕਰ ਰਹੇ ਨੇ। ਉਹ ਅਜਿਹੇ ਏਜੰਟਾਂ ਤੋਂ ਬਚਣ ਲਈ ਲਗਾਤਾਰ ਅਪੀਲ ਵੀ ਕਰਦੇ ਨੇ ਜੋ ਪੈਸੇ ਦੇ ਲਾਲਚ 'ਚ ਲੋਕਾਂ ਦੀਆਂ ਜਾਨਾਂ ਨਾਲ ਖੇਡ ਰਹੇ ਨੇ। ਹੁਣ ਤੱਕ ਵਿਦੇਸ਼ ਮੰਤਰਾਲੇ ਤੇ ਭਾਰਤੀ ਦੂਤਾਵਾਸ ਦੀ ਮਦਦ ਨਾਲ ਸੰਤ ਸੀਚੇਵਾਲ ਹੁਣ ਤੱਕ 130 ਦੇ ਕਰੀਬ ਭਾਰਤੀ ਲੜਕੇ ਲੜਕੀਆਂ ਨੂੰ ਸੁਰੱਖਿਅਤ ਉਹਨਾਂ ਦੇ ਪਰਿਵਾਰਾਂ ਕੋਲ ਵਾਪਸ ਵੀ ਲਿਆ ਚੁੱਕੇ ਨੇ।
ਸਤਿ ਸ਼੍ਰੀ ਅਕਾਲ ਜੀ। ਅਸੀਂ Armenia ਦੀ ਅਰਮਾਵੀਰ ਜੇਲ੍ਹ ਦੇ ਵਿੱਚ ਫਸੇ ਹੋਏ ਹਾਂ ਤੇ ਅਸੀਂ ਜਿਹੜਾ ਏਜੰਟ ਦੇ ਧੋਖੇ ਦੇ ਸ਼ਿਕਾਰ ਹੋ ਚੁੱਕੇ ਹਾਂ ਤੇ ਸਾਡੀ ਇੰਡੀਅਨ ਗੌਰਮੈਂਟ ਨੂੰ, ਹਿੰਦੁਸਤਾਨ ਦੀ ਗੌਰਮੈਂਟ ਨੂੰ ਅਪੀਲ ਹੈ ਕਿ ਸਾਨੂੰ ਇੱਥੋਂ ਇਸ ਔਖੀ ਘੜੀ ਤੋਂ ਬਾਹਰ ਕੱਢਿਆ ਜਾਏ। ਅਸੀਂ ਇੱਥੇ ਜਿਹੜਾ ਇਹ ਧੋਖੇ ਦੇ ਸ਼ਿਕਾਰ ਹੋ ਕੇ ਫਸੇ ਹੋਏ ਹਾਂ ਇਸ ਜੇਲ੍ਹ ਦੇ ਵਿੱਚ ਤੇ ਸਾਨੂੰ ਇਸੇ ਜੇਲ੍ਹ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਤੁਹਾਨੂੰ 3 ਤੋਂ 6 ਸਾਲ ਦੀ ਸਜ਼ਾ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ ਤੇ ਸਾਨੂੰ ਇੱਥੋਂ ਦੀ ਜਿਹੜੀ ਭਾਸ਼ਾ ਹੈ ਔਰ ਨਾ ਹੀ ਇੱਥੋਂ ਦਾ ਕੁਝ ਸਮਝ ਆ ਰਿਹਾ ਹੈ। ਸਾਡੇ ਕੋਲੋਂ ਅਣਗਿਣਤ ਪੇਪਰਾਂ ਤੇ ਇਹਨਾਂ ਨੇ ਸਾਈਨ ਕਰਵਾਏ ਹਨ, ਜੋ ਕਿ ਸਾਨੂੰ ਇੱਥੋਂ ਦੀ ਭਾਸ਼ਾ ਨਾ ਸਮਝ ਆ ਰਹੀ ਹੈ, ਨਾ ਹੀ ਸਾਨੂੰ ਪੜ੍ਹਨੀ ਆਉਂਦੀ ਹੈ। ਸਾਨੂੰ ਇਹ ਨਹੀਂ ਪਤਾ ਕਿ ਇਹਨਾਂ ਨੇ ਕਿਸ ਪੇਪਰਾਂ ਤੇ ਸਾਈਨ ਕਰਵਾਏ ਹਨ ਤੇ ਸਾਨੂੰ ਇੱਥੇ ਨਾ ਹੀ ਕੋਈ ਖਾਣਾ ਠੀਕ ਤਰ੍ਹਾਂ ਮਿਲ ਰਿਹਾ ਹੈ ਔਰ ਰੋਜ਼ ਹੀ ਮੱਝਾਂ ਅਤੇ ਗਾਵਾਂ ਦਾ ਜਿਹੜਾ ਸੂਰ ਦਾ ਮੀਟ ਇੱਥੇ ਆ ਰਿਹਾ ਹੈ, ਜੋ ਸਾਡੇ ਖਾਣ ਤੋਂ ਬਹੁਤ ਪਰੇ ਹੈਗਾ ਹੈ ਔਰ ਜਿਹੜੇ ਬ੍ਰੈਡ ਹੈ ਉਹ ਸਾਨੂੰ ਰੋਜ਼ ਖਾਣ ਨੂੰ ਮਿਲ ਰਹੇ ਹਨ। ਸਾਡੀ ਕਿਰਪਾ ਕਰਕੇ ਹਿੰਦੁਸਤਾਨ ਨੂੰ ਇਹ ਬੇਨਤੀ ਹੈ ਕਿ ਸਾਨੂੰ ਇਸ ਔਖੀ ਘੜੀ ਤੋਂ ਬਾਹਰ ਕੱਢਿਆ ਜਾਏ। ਅਸੀਂ 10 ਤੋਂ 15 ਜਣੇ ਹਾਂ ਜੋ ਇਸ ਔਖੀ ਘੜੀ ਦੇ ਵਿੱਚ ਜੇਲ੍ਹ ਦੇ ਵਿੱਚ ਫਸੇ ਹਾਂ। ਕਿਰਪਾ ਕਰਕੇ ਸਾਡੀ ਇਹ ਜਿਹੜੀ ਗੱਲ ਹੈ ਸਰਕਾਰ ਤੱਕ ਅਸੀਂ ਇਸ ਵੀਡੀਓ ਰਾਹੀਂ ਪਹੁੰਚਦੀ ਕਰਦੇ ਹਾਂ ਤੇ ਜਿਹੜੀ ਵੀ ਸਾਨੂੰ ਇਹ ਪੇਸ਼ੀ ਤੇ ਲੈ ਕੇ ਜਾਂਦੇ ਹਨ, ਉਹ 2-2 ਮਹੀਨੇ ਦਾ ਸਮਾਂ ਲੈ ਕੇ ਹਰ ਵਾਰੀ ਸਾਨੂੰ ਜਿਹੜਾ ਇਸ ਜੇਲ੍ਹ ਦੇ ਵਿੱਚ ਭੇਜ ਦਿੰਦੇ ਹਨ ਔਰ ਸਾਡੀ ਇੱਥੇ ਕੋਈ ਵੀ ਕੋਰਟ ਸੁਣਵਾਈ ਨਹੀਂ ਕਰ ਰਹੀ ਔਰ ਨਾ ਹੀ ਇੱਥੇ ਕੋਈ ਵਕੀਲ ਸਾਡੀ ਸੁਣ ਰਿਹਾ ਹੈ ਔਰ ਵਕੀਲਾਂ ਦੀ ਕੋਈ ਵੀ ਇੱਥੇ ਗੱਲ ਨਹੀਂ ਸੁਣ ਰਿਹਾ। ਕਿਰਪਾ ਕਰਕੇ ਸਾਡੀ ਹਿੰਦੁਸਤਾਨ ਦੀ ਜਿਹੜੀ ਗੌਰਮੈਂਟ ਹੈ, ਉਹ ਹੀ ਸਾਡੇ ਵਾਸਤੇ ਕੁਝ ਕਰ ਸਕਦੀ ਹੈ। Armenia ਦੀ ਅਰਮਾਵੀਰ ਜੇਲ੍ਹ ਦੇ ਵਿੱਚ ਅਸੀਂ ਫਸੇ ਹਾਂ, ਕਿਰਪਾ ਕਰਕੇ ਸਾਨੂੰ ਇੱਥੋਂ ਬਾਹਰ ਕੱਢਿਆ ਜਾਏ।
Subscribe to One India channel and never miss an update.